ਔਰ ਮੈਂ ਵਧਾਈ ਦਿੰਦਾ ਸ਼ਾਮ ਸਿੰਘ ਰੋਡ ਵਾਲਿਆਂ ਨੂੰ। ਇਹ ਤਿੰਨ ਗਲੀਆਂ, ਪਹਿਲਾਂ ਇਹਨਾਂ ਦੀ ਸੀਵਰੇਜ ਪਈ, ਫਿਰ ਉੱਪਰ ਸੜਕਾਂ। ਇਹ ਜਿਹੜੀਆਂ ਤਿੰਨ ਗਲੀਆਂ ਦਾ ਖਰਚਾ ਹੋਇਆ 0.6 ਕਿਲੋਮੀਟਰ ਹੈ ਔਰ ਕੋਈ 9 ਲੱਖ ਰੁਪਏ ਦੇ, ਨਹੀਂ ਸੌਰੀ, 19 ਲੱਖ ਰੁਪਏ ਦੇ ਆਸ-ਪਾਸ ਇਹਨਾਂ ਤੇ ਖਰਚਾ ਹੋਇਆ। ਔਰ ਤੁਸੀਂ ਸੜਕਾਂ ਦੇਖ ਹੀ ਸਕਦੇ ਹੋ, ਬੜੀਆਂ ਚੰਗੀਆਂ ਲੱਗ ਰਹੀਆਂ, ਦੋਨੋਂ ਪਾਸੇ ਉਹ ਫਲੋਰਸੈਂਟ ਟੇਪ ਵਾਲਾ ਕਲਰ ਵੀ ਹੋਇਆ ਹੋਇਆ। ਇਹਦੇ ਨਾਲ ਦੇਖੋ ਐਕਸੀਡੈਂਟ ਵੀ ਘਟਦੇ ਆ ਔਰ ਵੈਸੇ ਵੀ ਰੋਡ ਸੋਹਣੀ ਲੱਗਦੀ।
ਕੰਮ ਮੁਕੰਮਲ ਕਰਕੇ ਤੁਸੀਂ ਉਦਘਾਟਨ ਕਰ ਰਹੇ ਹੋ, ਨਹੀਂ ਤਾਂ ਪਹਿਲਾਂ ਇਹ ਹੁੰਦਾ ਸੀ ਕਿ ਕੰਮ ਉਦਘਾਟਨ ਕਰਨ ਤੋਂ ਫਿਰ।
ਨਹੀਂ, ਉਹ ਵੀ ਕੀਤੇ ਆ, ਜਿਹੜੇ ਕੰਮ ਚਾਲੂ ਕੀਤੇ ਆ ਉਹਨਾਂ ਦੇ ਨੀਂਹ ਪੱਥਰ ਰੱਖੇ ਆ ਔਰ ਜਿਹੜੇ ਕੰਮ ਖਤਮ ਹੋ ਰਹੇ ਆ। ਤੇ ਔਰ ਇਹ ਸਾਰੇ ਕੰਮ ਜਿਹੜੇ ਹੈਗੇ 1.5-2 ਮਹੀਨੇ ਚ ਹੋਏ ਆ। ਸਾਡਾ ਸ਼ੁਕਰਗੁਜ਼ਾਰ ਆ ਅਸੀਂ ਮੇਅਰ ਮੈਡਮ ਦਾ, ਜਿਨ੍ਹਾਂ ਨੇ ਪੂਰਾ ਸਾਥ ਦਿੱਤਾ। ਸਾਰੇ ਐਸਟੀਮੇਟ, ਜਿੰਨੇ ਮਤੇ ਲੋੜ ਸੀ ਮਤੇ ਪਵਾਏ, ਜਿੰਨੇ ਐਸਟੀਮੇਟ ਅਪਰੂਵ ਕਰਨ ਦੀ ਲੋੜ ਸੀ ਫਟਾਫਟ ਕੀਤੇ। ਔਰ ਸਾਡੇ ਕਾਉਂਸਲਰ ਨੰਦਨੀ ਜੈਰਤ ਤੇ ਮੰਨੂ ਜੈਰਤ, ਉਹਨਾਂ ਦੇ ਹਸਬੈਂਡ, ਇਹ ਵੀ ਦੋਨੋਂ ਬਹੁਤ ਹਿੰਮਤੀ ਆ, ਬੜੀ ਮਿਹਨਤ ਕਰਦੇ ਰਹਿੰਦੇ ਆ। ਇੰਨੀ ਕੁ ਮਿਹਨਤ ਕਰਦੇ ਆ ਕਿ ਹਰ ਵੇਲੇ ਆਪਣੇ। ਹੁਣ ਪਿੱਛੇ ਅਸੀਂ ਇੱਕ ਪਾਰਕ 'ਚ ਗਏ ਸੀ, ਉਹਨਾਂ ਦੀ ਡਿਮਾਂਡ ਸੀ ਇੱਕ ਦੀਵਾਰ ਬਣਾਉਣ ਦੀ, ਉਹ ਗੋਰਿਆਂ ਦੀ ਕਬਰ ਦੇ ਨਾਲ, ਉਹ ਵੀ ਦੀਵਾਰ ਵੀ ਚਾਲੂ ਹੋ ਗਈ।
ਹਾਂਜੀ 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 ਹਾਂਜੀ
ਸੋ ਇਹ ਲਾਈਟਾਂ, ਟਰਾਂਸਫਾਰਮਰ, ਜੋ ਕੁਝ ਚਾਹੀਦਾ ਇਹ ਲੱਗੇ ਰਹਿੰਦੇ ਔਰ ਸਾਰੇ ਕੰਮ ਹੋ ਰਹੇ ਲੋਕਾਂ
ਸਰ, ਇੱਕ ਜਿੱਦਾਂ ਕਿ ਹੁਣ ਹਵਾਈ ਜਿਹੜਾ ਹੈ ਯਾਤਰਾ ਜਿਹੜੀ ਉਹ ਸ਼ੁਰੂ ਹੋਈ ਕਿ ਲਗਾਤਾਰ ਦੇਖਦੇ ਪਏ,
ਦੇ। ਇਸ ਤਰ੍ਹਾਂ ਜੀ, ਹਵਾਈ ਯਾਤਰਾ ਦੀ ਗੱਲ ਇਹ ਹੈ ਕਿ ਏਅਰਪੋਰਟ ਅਥਾਰਟੀ ਆਫ ਇੰਡੀਆ the letter ਉਹਨਾਂ ਨੇ ਆਪਣੇ ਲੋਕਲ ਡਾਇਰੈਕਟਰ ਨੂੰ ਭੇਜਤੀ ਕਿ ਤੁਸੀਂ ਸਾਰੇ ਸਾਨੂੰ ਦੱਸੋ, ਉਹ ਜਿਨ੍ਹਾਂ ਨੂੰ ਜੋ ਉਹਨਾਂ ਦਾ ਪ੍ਰੋਟੋਕਾਲ ਹੁੰਦਾ ਵੀ MP ਕੌਣ ਹੈ, ਲੋਕਲ MLA ਕੌਣ ਹੈ, ਉਹ ਲਿਸਟ ਭੇਜੋ ਔਰ ਪਲੇਕ ਕਿੱਦਾਂ ਬਣਨੀ ਹੈ ਔਰ ਅਸੀਂ ਮਤਲਬ ਕਿ ਇਨੌਗਰੇਸ਼ਨ ਦੀ ਸਾਡੀ ਤਿਆਰੀ ਹੈ। ਹੁਣ ਏਅਰਪੋਰਟ ਅਥਾਰਟੀ ਨੇ ਡੇਟ ਦੇਣੀ ਹੈ, ਦੇ ਦੇਣਗੇ ਜਦੋਂ।
ਪਰ ਲੇਕਿਨ ਜਿੱਦਾਂ ਹੁਣ ਅੱਜ ਦੇਖਿਆ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਆ ਕੇ ਭਾਰਤ ਭੂਸ਼ਣ ਆਸ਼ੂ ਚਾਹੇ ਘੁੰਮਣ ਸਾਹਿਬ, ਉਹ ਬਾਰ ਬਾਰ ਇੱਕੋ ਟਿੱਪਣੀ ਕਰ ਰਹੇ ਕਿ ਡੇਟਾ ਹੀ ਡੇਟਾ ਦੇ ਰਹੇ ਆ।
ਚਲੋ ਠੀਕ ਹੈ ਯਾਰ, ਇੱਕ ਗੱਲ ਸੁਣੋ, ਦੇਖੋ ਬੜੀਆਂ ਏਜੰਸੀਜ਼ ਇਨਵੋਲਵਡ ਹੈ ਏਅਰਪੋਰਟ ਦੀ। ਮੈਂ ਨਹੀਂ ਕਿਸੇ ਬਾਰੇ ਕਹਿੰਦਾ ਉਹਨਾਂ ਨੇ ਕੀ ਕਿਹਾ, ਮੈਂ ਹਰ ਗੱਲ ਦਾ ਜਵਾਬ ਦੇਣਾ ਮੇਰਾ ਕੰਮ ਨਹੀਂ, ਪਰ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ 'ਚ Airport Authority of India involved ਹੈ, PWD involved ਹੈ, ਇੰਡੀਅਨ ਏਅਰ ਫੋਰਸ ਇਨਵੋਲਵਡ ਹੈ। ਦੇਖੋ ਪਿੱਛੇ ਸਿਕਿਉਰਿਟੀ ਰੀਜ਼ਨ ਪਿੱਛੇ ਉਹਨਾਂ ਨੇ ਬੰਦ ਵੀ ਕਰਤਾ ਏਅਰਪੋਰਟ। ਸੋ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਬਟ ਜਿਹੜਾ 25 ਸਾਲ ਨਹੀਂ ਕੰਮ ਹੋਇਆ, ਹੁਣ 2-3 ਮਹੀਨਿਆਂ ਦੀ ਗੱਲ ਹੈ ਵੱਧ ਤੋਂ ਵੱਧ। ਅੱਵਲ ਕੇ ਤਾਂ ਅਸੀਂ ਚਾਲੂ। ਕੱਲ ਮੇਰੀ ਏਅਰ ਇੰਡੀਆ ਦੇ ਕਾਰਤਿਕੇ ਬੱਟ ਹੈ AVP, ਉਹਨਾਂ ਨਾਲ ਵੀ ਗੱਲ ਹੋਈ। ਉਹ ਕਹਿੰਦੇ ਅਸੀਂ ਤਾਂ ਇੰਤਜ਼ਾਰ ਕਰ ਰਹੇ ਸੀ ਕਿ ਏਅਰਪੋਰਟ ਅਥਾਰਟੀ ਲਵੇ ਤਾਂ ਅਸੀਂ ਚਾਲੂ ਕਰੀਏ। ਉਹਨਾਂ ਨੂੰ ਵੀ ਮੈਂ ਸਾਰੀ ਉਹ ਈਮੇਲ ਦੀ ਕਾਪੀ ਭੇਜਤੀ ਔਰ ਉਹ ਵੀ ਹੁਣ ਸੀਰੀਅਸਲੀ ਲੈ ਕੇ ਜਲਦੀ ਤੋਂ ਜਲਦੀ ਕਰਨਗੇ। ਪਰ ਇਹ ਦੇਖੋ, ਕਈ ਚੀਜ਼ਾਂ ਸਾਡੇ ਹੱਥ 'ਚ ਹੁੰਦੀਆਂ, ਕਈ ਚੀਜ਼ਾਂ ਸੈਂਟਰਲ ਗਵਰਨਮੈਂਟ ਦੀਆਂ ਏਜੰਸੀਜ਼ ਆ ਉਹਨਾਂ ਦੇ ਹੱਥ 'ਚ ਹੈ ਔਰ ਹਰ ਚੀਜ਼ ਦੇਖਣੀ ਚਾਹੀਦੀ ਹੈ। ਮੈਂ ਕੋਈ ਕਿਸੇ ਦੀ ਕੰਪਲੇਂਟ ਨਹੀਂ ਕਰ ਰਿਹਾ, ਉਹ ਵੀ ਪੂਰਾ ਜ਼ੋਰ ਲਗਾ ਕੇ ਇਹਨੂੰ ਜਲਦੀ ਤੋਂ ਜਲਦੀ ਚਾਲੂ ਕਰਨ ਦੀ ਕੋਸ਼ਿਸ਼ ਕਰ ਰਿਹਾ। ਸ਼ੁਕਰੀਆ।
ਬਿਲਕੁਲ ਧੰਨਵਾਦ ਕਰਦੇ ਆ ਪੂਰਾ ludhiana ਵਾਸੀਆਂ ਦਾ ਕਿ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਸੌਂਪੀ ਔਰ ludhiana ਸ਼ਹਿਰ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਵੀ ਜਿਹੜੀਆਂ ਸੜਕਾਂ ਜਾਂ ਜਿਹੜੇ ਕੰਮ ਪਿਛਲੇ ਲੰਮੇ ਸਮੇਂ ਤੋਂ ਕਿਸੇ ਨੇ ਵਾਚੇ ਨਹੀਂ ਸੀ, ਅੱਜ ਉਹ ਪਹਿਲ ਦੇ ਆਧਾਰ ਤੇ ਹੋ ਰਹੇ ਨੇ। ਉਹ ਅਸੀਂ ਚਾਹੇ ਕਿਸੇ ਵੀ ਹਲਕੇ ਦੀ ਗੱਲ ਕਰ ਲਈਏ, ਹਰ ਹਲਕੇ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ। ਸਾਡੇ ਕੌਂਸਲਰ ਸਾਹਿਬਾਨ ਜਿੰਨੇ ਵੀ ਨੇ, ਤਤਪਰ ਹੋ ਕੇ ਆਪਣੇ ਵਾਰਡਾਂ ਦੀ ਨੁਹਾਰ ਬਦਲਣ ਲਈ ਡੇਲੀ ਕੋਈ ਨਾ ਕੋਈ ਨਵਾਂ ਕੰਮ ਜਿਹੜਾ ਉਹ ਲੈ ਕੇ ਆਉਂਦੇ ਨੇ ਔਰ ਪੂਰੀ ਕੋਸ਼ਿਸ਼ ਰਹਿੰਦੀ ਹੈ ਵੀ ਹਰ ਵਾਰਡ ਦੀ ਨੁਹਾਰ ਇਸ ਤਰੀਕੇ ਨਾਲ ਬਦਲੀ ਜਾਵੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ludhiana ਸਮਾਰਟ ਸਿਟੀ ਪਿਛਲੀਆਂ ਸਰਕਾਰਾਂ ਨੇ ਖਾਲੀ ਬੋਰਡਾਂ ਦੇ ਉੱਤੇ ਲਿਖ ਕੇ ਲਾਇਆ ਸੀ, ਉਹ ਐਕਚੁਅਲ ਦੇ ਵਿੱਚ ludhiana ਜਿਹੜਾ ਸਮਾਰਟ ਸਿਟੀ ਬਣ ਪਾਵੇ। ਔਰ ਅੱਜ ਦੇ ਇਸ ਉਦਘਾਟਨ ਦਾ ਅਗਰ ਮੈਂ ਕਹਾਂ ਵਿਸ਼ੇ ਜਿੱਥੇ ਤੱਕ ਮੇਰੇ ਨਾਲ ਖੜੇ ਕੌਂਸਲਰ ਨੰਦਨੀ ਜੈਰਥ ਜੀ ਨੂੰ ਜਾਂਦਾ, ਉੱਥੇ sanjeev arora ਜੀ ਦੇ ਵੀ ਬਹੁਤ ਹਿੰਮਤ ਹੈ ਕਿ ਹਰ ਕੰਮ ਨੂੰ ਬੜਾ ਬਰੀਕੀ ਨਾਲ ਵਾਚਦੇ ਨੇ ਔਰ ਹਰ ਕੰਮ ਦੇ ਜ਼ਰੂਰਤ ਸਮਝਦੇ ਹੋਏ ਉਹਨੂੰ ਪਹਿਲ ਦੇ ਆਧਾਰ ਤੇ ਕਰਵਾ ਰਹੇ ਨੇ। ਸੋ ਬਹੁਤ ਜ਼ਿਆਦਾ ਕੰਮ ਇਹਨਾਂ ਨੇ MP ਰਹਿੰਦੇ ਹੋਏ, ਰਾਜ ਸਭਾ ਮੈਂਬਰ ਰਹਿੰਦੇ ਹੋਏ ਕਰਵਾਏ ਸ਼ੌਂਕ ਵਜੋਂ। ਔਰ ਹੁਣ ਵੀ ਅਸੀਂ ਦੇਖਦੇ ਹਾਂ ਕਿ ਵੀ ਸਵੇਰੇ ਅਸੀਂ ਤਾਂ ਲੋਕ ਸ਼ਾਇਦ ਬੈੱਡ ਤੋਂ ਉੱਠਦੇ ਹਾਂ ਔਰ sanjeev arora ਜੀ ਲਾਈਵ ਹੋਏ ਹੁੰਦੇ ਨੇ। ਸੋ ਬਹੁਤ ਵਧੀਆ ਲੱਗਦਾ ਇੱਕ ਅਜਿਹੇ ਵਿਅਕਤੀ ਦੇ ਨਾਲ ਕੰਮ ਕਰਕੇ ਜਿਹੜਾ ਫੁੱਲ ਆਫ ਐਨਰਜੀ ਹੈ, ਫੁੱਲ ਆਫ ਪੋਜ਼ਿਟਿਵਿਟੀ ਹੈ। ਔਰ ਮੈਨੂੰ ਨਹੀਂ ਲੱਗਿਆ ਵੀ ਕਦੇ ਵੀ ਕੋਈ ਇਹਨਾਂ ਕੋਲ ਸ਼ਹਿਰ ਵਾਸੀ ਪੁੱਜਿਆ ਹੋਵੇ ਤੇ ਕਦੇ ਉਹ ਪੋਜ਼ਿਟਿਵਿਟੀ ਤੋਂ ਬਿਨਾਂ ਵਾਪਸ ਮੁੜਿਆ ਹੋਵੇ। ਔਰ ਮੈਂ ਆਸ ਕਰਦੀ ਹਾਂ ਕਿ ਇਸ ਤਰੀਕੇ ਦੇ ludhiana ਸ਼ਹਿਰ ਦੇ ਡਿਵਲਪਮੈਂਟ ਦੇ ਕੰਮ ਅਸੀਂ ਲਗਾਤਾਰ ਕਰਦੇ ਰਵਾਂਗੇ ਔਰ ludhiana ਵਾਸੀਆਂ ਦਾ ਜਿਹੜਾ ਆਸ਼ੀਰਵਾਦ ਹੈ ਉਹ ਇਸੇ ਤਰ੍ਹਾਂ ਸਾਡੇ ਤੇ ਬਣਿਆ ਰਹੇਗਾ। ਧੰਨਵਾਦ ਜੀ।
ਸਰ, ਪਹਿਲੇ ਤਾਂ ਜਦੋਂ ਗੋਗੀ ਜੀ ਗਏ ਤਾਂ ਅਸੀਂ ਇੱਕਦਮ ਘਬਰਾ ਗਏ ਸੀ ਕਿ ਇਹ ਕੀ ਹੋ ਗਿਆ, ਹੈ ਨਾ?
ਕੀ ਕੰਮ ਹੋਏਗਾ?
ਪਰ ਸਾਨੂੰ ਪਾਰਟੀ ਨੇ ਇੱਕ ਮਤਲਬ ਹੀਰਾ ਦਿੱਤਾ ਕਹਿ ਲਓ ਕਿ ਜੋ ਹਮੇਸ਼ਾ ਸਾਡੀ ਗੱਲ ਸੁਣਦੇ ਆ। ਔਰ ਮੈਂ ਖਿਆਲ 2 ਮਹੀਨਿਆਂ 'ਚ ਇੰਨਾ ਕੁ ਕੰਮ ਹੋ ਗਿਆ ਵਾਰਡ ਵਿੱਚ, ਮਤਲਬ ਜੋ ਵੀ ਕੰਮ ਰਹਿੰਦੇ ਸੀ ਉਹ ਵੀ ਪੂਰੇ ਹੋ ਰਹੇ ਆ ਔਰ ਪਹਿਲ ਦੇ ਆਧਾਰ ਤੇ ਹੋ ਰਿਹਾ। ਔਰ ਪਾਰਟੀ ਦਾ ਬਹੁਤ ਬਹੁਤ thanks ਕਿ ਸਾਨੂੰ ਅੱਜ ਇੰਨੀ ਅੱਛੀ ਮੇਅਰ ਮੈਮ ਮਿਲਿਆ, ਕਿਉਂਕਿ ਜਦੋਂ ਮੈਮ ਆਏ ਸੀਗੇ ਉਦੋਂ ਸਾਰਿਆਂ ਦਾ ਕੁਐਸਚਨ ਹੁੰਦਾ ਸੀ ਕਿ ਅੱਛਾ, ਇਹ ਕੰਮ ਕਰ ਪਾਣਗੇ ਜਾਂ ਕਰਨਗੇ, ਮਤਲਬ ਹਰ ਕੁਐਸਚਨ ਇਹ ਪੁੱਛਦੇ ਸੀ ਮੈਨੂੰ ਲੋਕੀ। ਪਰ ਅੱਜ ਇਹਨਾਂ ਨੇ ਪ੍ਰੂਵ ਕਰਤਾ ਕਿ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਚੱਲਦੇ ਆ ਔਰ ਹਰ ਕੰਮ ਦੀ ਸੁਣਵਾਈ ਹੁੰਦੀ ਹੈ ਪਹਿਲ ਦੇ ਆਧਾਰ ਤੇ। ਤਾਂ thank you Aam Aadmi party ਨੂੰ ਬਹੁਤ ਬਹੁਤ thanks ਔਰ thanks sanjeev arora ਜੀ ਦਾ ਔਰ thank you mayor ma'am ਦਾ।
बहुत प्राउड फीलिंग है, खुद को भी अच्छा लगता है जो सब हो रहा है। So we are happy and we fully in support of him and
तो लग रहा है कि कुछ ना कुछ नया सीखने को मिल रहा है साहब जब।
बहुत कुछ, every minute of it it's a learning.